ਮਾਨਯੋਗ ਸੀਪੀ ਸਾਹਿਬ ਦੀਆਂ ਸ- ਹਦਾਇਤਾਂ ਅਤੇ ਸ਼੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ ਦੀਆਂ ਸੁਪਰਵਿਜ਼ਨ ਹੇਠ ਸਾਡੀ ਜਿਹੜੀ ਸਰਵਿਸ ਸੈਂਟਰਲ ਆ ਤੇ ਸਾਡੇ ਜ- ਸਾਰੇ ਐਸਐਚਓ, ਚੌਂਕੀ ਇੰਚਾਰਜ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਦੇ ਤਹਿਤ ਹੀ ਸਾਡੀ ਇਸਲਾਮਾਬਾਦ ਦੀ ਟੀਮ ਨੇ ਕੱਲ੍ਹ ਰਾਤ ਦੌਰਾਨੇ ਗਸ਼ਤ ਤਿੰਨ ਵਿਅਕਤੀ ਜਿਹੜੇ ਵਾਰਦਾਤਾਂ ਕਰਨ ਦੀ ਤਾਕ ਦੇ ਵਿੱਚ ਸੀਗੇ, ਉਹਨਾਂ ਨੂੰ ਕਾਬੂ ਕਰਕੇ ਤੇ ਉਹਨਾਂ ਦੇ ਖਿਲਾਫ ਇੱਕ ਸੌ ਨੌਂ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ ਤੇ ਇਹਨਾਂ ਕੋਲੋਂ ਅਸੀਂ ਪੁੱਛਗਿੱਛ ਵੀ ਕਰ ਰਹੇ ਹਾਂ। ਇਹਨਾਂ ਕੋਲ ਫਿਲਹਾਲ ਹਾਲੇ ਕੋਈ ਰਿਕਵਰੀ ਨਹੀਂ ਹੋਈ, ਲੇਕਿਨ ਅਸੀਂ ਇਹਨਾਂ ਨੂੰ ਜ਼ਰੂਰ ਇੰਟਰੋਗੇਟ ਕਰਕੇ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਬੈਕਗ੍ਰਾਉਂਡ ਕੀ ਸਰ ਇਹਨਾਂ ਦੇ ਤਿੰਨਾਂ
ਬੈਕਗ੍ਰਾਉਂਡ ਹਾਲੇ ਇਹਨਾਂ ਕੋਲ ਪੁੱਛ ਪੜਤਾਲ ਜਾਰੀ ਹੈ। ਇਹਨਾਂ ਦੇ ਸਾਬਕਾ ਹਾਲਾਤ, ਕਿਉਂਕਿ ਇਹ ਥਾਣਾ ਇਬਨ ਕਲਾਂ, ਅ, ਪਿੰਡ ਇਬਨ ਕਲਾਂ, ਥਾਣਾ ਚਾਟੀਵਿੰਡ ਦੇ ਰਹਿਣ ਵਾਲੇ ਨੇ ਤੇ ਥਾਣੇ ਇਹਨਾਂ ਦੇ ਕੰਸਰਟ ਥਾਣੇ ਤੋਂ ਵੀ ਇਹਨਾਂ ਦੇ ਹਾਲਾਤ ਪਤਾ ਕੀਤੇ ਜਾਣਗੇ।
ਸਰ, ਕਿੰਨੀ ਉਮਰ ਹੈ ਤਿੰਨਾਂ ਦੀ?
ਇਹ ਸਾਰੇ ਅ, ਬਾਈ ਤੋਂ ਪੱਚੀ ਸਾਲ ਦੀ ਉਮਰ ਦੇ ਨੇ।
ਤੇ ਸਰ, ਕਿੱਥੋਂ ਕਿੱਥੋਂ ਚੋਰੀਆਂ ਵਗੈਰਾ ਕਰਦੇ ਨੇ, ਲੁੱਟ ਖੋਹ ਕਰਦੇ ਸੀ?
ਇਹ ਦੇਖੋ, ਇਹ ਥਾਣੇ ਇਸਲਾਮਾਬਾਦ ਦੇ ਏਰੀਏ ਵਿੱਚ ਵਾਰਦਾਤਾਂ ਕਰਨ ਦੀ ਨੀਅਤ ਨਾਲ ਆਏ ਸੀ, ਕਿਉਂਕਿ ਰਾਤ ਦੇ ਟਾਈਮ ਇਹਨਾਂ ਦਾ ਇਹ ਸ਼ਹਿਰ ਦੇ ਵਿੱਚ, ਪਿੰਡ ਤੋਂ ਚੱਲ ਕੇ ਸ਼ਹਿਰ ਦੇ ਵਿੱਚ ਆਉਣਾ ਹੀ ਸ਼ੱਕ ਦੇ ਦਾਇਰੇ 'ਚ ਆਉਂਦਾ। ਸ਼ੱਕ ਦੀ ਬਣਾ 'ਤੇ ਇਹਨਾਂ ਨੇ ਮੰਨਿਆ ਵੀ ਅਸੀਂ ਇਸ ਵਾਰਦਾਤ ਕਰਨੀ ਆਏ ਸੀ। ਹਾਲਾਂਕਿ ਵਾਰਦਾਤ ਕਰ ਨਹੀਂ ਸਕੇ ਰਾਤ, ਕਿਉਂਕਿ ਪ- ਪੁਲਿਸ ਮੁਸਤੈਦ ਸੀਗੀ ਤੇ ਉਹਨਾਂ ਨੇ ਇਹਨੂੰ ਪਕੜ ਲਿਆ ਤੇ ਇਹਨਾਂ ਦੇ ਖਿਲਾਫ ਇੱਕ ਸੌ ਨੌਂ ਜਿਹੜੀ ਸੀ ਆਰ ਬੀ ਐਨ ਐਸ ਐਸ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ।